ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ। ਸੋ ਸਾਡੇ ਨਾਲ ਪੰਜਾਬ ਨੰਬਰਦਾਰ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ ਸ੍ਰੀ ਰਣ ਸਿੰਘ ਜੀ ਮਹਿਲਾ ਤੇ ਇੱਕ ਸਮਾਜ ਸੇਵੀ ਸ੍ਰੀ ਚੰਦ ਸਿੰਘ ਜੀ ਰਾਮਪੁਰਾ ਨੇ। ਆਪਾਂ ਉਹਨਾਂ ਨਾਲ ਪੰਜਾਬ ਦੇ ਹਾਲਾਤਾਂ ਤੇ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਸਭ ਨੂੰ ਪਹਿਲਾਂ ਤਾਂ ਰਸਮੀ ਤੌਰ ਤੇ ਦੋਨੇ ਸਤਿਕਾਰਯੋਗ ਹਸਤੀਆਂ ਦਾ ਅਸੀਂ ਸਾਡੇ ਚੈਨਲ ਵੱਲੋਂ ਸਵਾਗਤ ਕਰਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਅਕਾਲ ਜੀ।
ਅੱਛਾ ਰਣ ਸਿੰਘ ਜੀ, ਹੋਰ ਸਿਹਤਾਂ ਠੀਕ ਨੇ ਤੁਹਾਡੀਆਂ?
ਸਭ ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਅੱਛਾ, ਤੁਸੀਂ ਨੰਬਰਦਾਰ ਯੂਨੀਅਨ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤੇ ਜਿੱਦਾਂ ਲੰਘੀ ਛੱਬੀ ਤਰੀਕ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਪ੍ਰਤਿਮਾ ਹੈ ਉਸ ਦੇ ਨਾਲ ਛੇੜਛਾੜ ਹੋਈ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਗੁਰੂ ਦੀ ਨਗਰੀ ਅੰਮ੍ਰਿਤਸਰ ਵਿਖੇ ਅ, ਡਾਕਟਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਜਿਹੜਾ ਠੇਸ ਪਹੁੰਚਾਈ ਗਈ ਹੈ, ਹਥੌੜੇ ਲੈ ਕੇ ਕਿਸੇ ਇੱਕ ਸ਼ਰਾਰਤੀ ਅਨਸਰ ਨੇ ਉਹ ਤੇ ਵਾਰ ਕੀਤਾ।
ਜੀ।
ਅਸਲ ਦੇ ਵਿੱਚ ਇਹ ਉਸ ਤੇ ਵਾਰ ਨਹੀਂ ਹੈ, ਇਹ ਸੰਵਿਧਾਨ ਤੇ ਵਾਰ ਹੈ, ਦੇਸ਼ ਤੇ ਵਾਰ ਹੈ, ਕਿਉਂਕਿ ਇਸ ਸੰਵਿਧਾਨ ਦੀ ਬਦੌਲਤ ਸਾਡਾ ਦੇਸ਼ ਚੱਲਦਾ ਹੈ ਔਰ ਇਸ ਸੰਵਿਧਾਨ ਦੀ ਬਦੌਲਤ ਅੱਜ ਕਰੋੜਾਂ ਲੋਕਾਂ ਨੂੰ ਜਿਹੜੀਆਂ ਸਦੀਆਂ ਤੋਂ ਵਾਂਝੇ ਸਹੂਲਤਾਂ ਤੋਂ ਵਾਂਝੇ ਸੀ ਲੋਕ, ਉਹ ਕਰੋੜਾਂ ਲੋਕ ਅੱਜ ਸੰਵਿਧਾਨ ਦੀ ਬਦੌਲਤ, ਅੰਬੇਡਕਰ ਸਾਹਿਬ ਦੀ ਬਦੌਲਤ ਅੱਜ ਉਹ ਸਹੂਲਤਾਂ ਲੈ ਰਹੇ ਨੇ। ਔਰ ਇਸ ਕਰਕੇ ਜਿੰਨੇ ਵੀ ਸ਼ਰਾਰਤੀ ਅ, ਲੋਕਾਂ ਨੇ ਇਹ ਸਕੀਮ ਬਣਾਈ ਕਿ ਅੰਬੇਡਕਰ ਸਾਹਿਬ ਦੇ ਬੁੱਤ ਨੂੰ ਅਸੀਂ ਢਾਹ ਲਾਉਣੀ ਆ, ਮੈਂ ਉਹਨਾਂ ਦੀ ਨੰਬਰਦਾਰ ਯੂਨੀਅਨ ਵੱਲੋਂ ਸਮਾਜ ਸੇਵੀ ਹੋਣ ਦੇ ਨਾਤੇ ਸਖਤ ਨਿੰਦਾ ਕਰਦਾ ਔਰ ਚੇਤਾਵਨੀ ਵੀ ਦਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਕੱਲੇ ਕਿਸੇ ਇੱਕ ਵਰਗ ਦੇ ਨੁਮਾਇੰਦੇ ਨਹੀਂ ਸੀਗੇ, ਉਹ ਸਮੁੱਚੀ ਮਨੁੱਖਤਾ ਦੇ ਅ, ਨੁਮਾਇੰਦੇ ਨੇ। ਔਰ ਉਹਨਾਂ ਨੇ ਜਿਹੜਾ ਸਭ ਤੋਂ ਵੱਡਾ ਪਰਉਪਕਾਰ ਕੀਤਾ ਉਹ ਇਹ ਕੀਤਾ ਕਿ ਅ, ਇਸਤਰੀ ਜਾਤੀ ਜਿਹਨੂੰ ਨਾ ਪੜ੍ਹਨ ਦਾ ਅਧਿਕਾਰ ਸੀ, ਨਾ ਕਿਸੇ ਪਾਸੇ ਨੌਕਰੀ ਕਰਨ ਦਾ ਅਧਿਕਾਰ ਸੀ, ਨਾ ਵੋਟ ਪਾਉਣ ਦਾ ਅਧਿਕਾਰ ਸੀ, ਇਸਤਰੀ ਜਾਤੀ ਨੂੰ ਆਜ਼ਾਦ ਕੀਤਾ। ਔਰ ਨਾਲ ਹੀ ਉਹਨਾਂ ਨੇ ਇੱਕ ਵੱਡਾ ਪਰਉਪਕਾਰ ਇਹ ਕੀਤਾ ਕਿ ਸਦੀਆਂ ਤੋਂ ਲਤਾੜੇ ਹੋਏ ਲੋਕਾਂ ਨੂੰ ਉਹਨਾਂ ਦੀ ਗੁਲਾਮੀ ਦਾ ਅਹਿਸਾਸ ਕਰਾਇਆ। ਗੁਲਾਮੀ ਦਾ ਅਹਿਸਾਸ ਕਰਾਉਣ ਤੋਂ ਬਾਅਦ ਉਹਨਾਂ ਨੂੰ ਹੱਕਾਂ ਪ੍ਰਤੀ ਜਾਗਰੂਕ ਕੀਤਾ ਔਰ ਉਹਨਾਂ ਨੂੰ ਇੱਕ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਤਾਂ ਕਿ ਇਹ ਲੋਕ ਆਪਣੀ ਵੋਟ ਦੀ ਸਹੀ ਅ, ਸਹੀ ਇਸਤੇਮਾਲ ਕਰਕੇ ਇਹ ਆਪਣਾ ਜਿਹੜਾ ਰਾਜ ਭਾਗ ਆ ਉਹ ਸਾਬਤ ਕਰ ਸਕਣਗੇ।
ਅੱਛਾ, ਤੇ ਦੂਸਰਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਦੇਖਣ ਦੇ ਵਿੱਚ ਆਇਆ, ਇਹ ਮੰਨ ਲਓ ਵੀ ਛੱਬੀ ਤਰੀਕ ਤੋਂ ਹੁਣ ਤੱਕ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਤੇ ਇੱਥੇ ਜੋ ਦੇਖਣ ਦੇ ਵਿੱਚ ਇਹ ਆਇਆ ਕਿ ਜਿੱਦਾਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਵੈਸੇ ਮੈਂ ਨਾਂ ਨਹੀਂ ਲਵਾਂਗਾ, ਉਹ ਸੰਵਿਧਾਨ ਦੀ ਜਾਂ ਕਾਨੂੰਨ ਦੀ ਆੜ ਦੇ ਵਿੱਚ ਵੱਡੇ ਵੱਡੇ ਧਰਨੇ, ਰੋਸ ਮੁਜ਼ਾਹਰੇ ਕਰਦੀਆਂ ਨੇ। ਉਹਨਾਂ ਵੱਲੋਂ ਅਜੇ ਤੱਕ ਇਹ ਘਟਨਾ ਇਸ ਤੇ ਕੋਈ ਬਿਆਨ ਨਹੀਂ ਆਇਆ ਗਿਆ, ਤੇ ਕੀ ਕਹਿਣਾ ਚਾਹੋਗੇ?
ਜੋ ਵੀ ਛੱਬੀ ਤਰੀਕ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਜਥੇਬੰਦੀਆਂ ਵੱਲੋਂ ਅੰਬੇਡਕਰ ਸਾਹਿਬ ਦੇ ਨਾਂ ਤੇ ਬਣੀਆਂ ਜਿਹੜੀਆਂ, ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਹੋ ਰਹੇ ਨੇ, ਰੋਸ ਮੁਜ਼ਾਹਰੇ ਹੋ ਰਹੇ ਨੇ। ਤੇ ਮੈਂ ਇਹ ਗੱਲ ਆਪਣੀ ਸਮਝ ਮੁਤਾਬਕ ਕਹਿਣਾ ਕਿ ਰੋਸ ਮੁਜ਼ਾਹਰੇ ਠੀਕ ਹੈ, ਸਾਡਾ ਅਧਿਕਾਰ ਹੈ, ਪਰ ਇਸ ਤੋਂ ਸਭ ਤੋਂ ਵੱਧ ਜ਼ਰੂਰੀ ਗੱਲ ਇਹ ਆ ਵੀ ਡਾਕਟਰ ਅੰਬੇਡਕਰ ਸਾਹਿਬ ਨੂੰ ਘਰ ਘਰ ਤੱਕ ਪਹੁੰਚਾਉਣਾ, ਉਹਨਾਂ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਉਣਾ, ਡਾਕਟਰ ਅੰਬੇਡਕਰ ਬਾਰੇ ਦੱਸਣਾ ਕਿ ਡਾਕਟਰ ਅੰਬੇਡਕਰ ਦੀ ਕੀ ਦੇਣ ਆ। ਅਸੀਂ ਡਾਕਟਰ ਅੰਬੇਡਕਰ ਨੂੰ ਮੰਨਦੇ ਤਾਂ ਹੈਗੇ ਆ, ਪਰ ਡਾਕਟਰ ਅੰਬੇਡਕਰ ਦੀ ਕਹੀ ਗੱਲ ਨਹੀਂ ਮੰਨਦੇ। ਇਸ ਕਰਕੇ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਲੋਕ ਡਾਕਟਰ ਅੰਬੇਡਕਰ ਬਾਰੇ ਇਹ ਕਰ ਰਹੇ ਆ ਰੋਸ ਪ੍ਰਦਰਸ਼ਨ ਸਾਰਾ, ਉਹਨਾਂ ਦਾ ਧੰਨਵਾਦ। ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਕਿ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਾ ਕੇ ਡਾਕਟਰ ਅੰਬੇਡਕਰ ਪ੍ਰਤੀ ਚੇਤਨਾ ਪੈਦਾ। ਡਾਕਟਰ ਅੰਬੇਡਕਰ ਕੀ ਚਾਹੁੰਦੇ ਸੀ? ਡਾਕਟਰ ਅੰਬੇਡਕਰ ਚਾਹੁੰਦੇ ਸੀਗੇ ਕਿ ਇੱਥੇ ਹਰ ਇੱਕ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਇੱਥੇ ਕਿਸੇ ਤੇ ਅਤਿਆਚਾਰ ਨਹੀਂ ਹੋਣਾ ਚਾਹੀਦਾ। ਉਹ ਤਾਂ ਹੋਊਗਾ ਜੇ ਹਰ ਇੱਕ ਨੌਜਵਾਨ, ਹਰ ਇੱਕ ਵਰਗ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਤੋਂ ਜਾਣੂ ਹੋਊਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਜਿਵੇਂ ਕਿ ਨੰਬਰਦਾਰ ਸਾਹਿਬ ਨੇ ਦੱਸਿਆ ਕਿ ਅੰਬੇਦਕਰ ਸਾਹਿਬ ਹਰ ਜਗ੍ਹਾ ਤੇ ਹਰ ਘਰ ਦੇ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਹੈ, ਉਹਨਾਂ ਦੀ ਸੋਚ ਨੂੰ ਅਪਣਾਇਆ ਜਾਵੇ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਅਸੀਂ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਵਾਂਗੇ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਸ੍ਰੀ ਚੰਦ ਸਿੰਘ ਜੀ ਰਾਮਪੁਰਾ, ਜੋ ਉੱਘੇ ਸਮਾਜ ਸੇਵੀ ਨੇ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਸਰ ਜੀ, ਜਿੱਦਾਂ ਮਤਲਬ ਜਿਹੜੇ ਮੌਕ ਅੱਜ ਦੀਆਂ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਅੱਜ ਦੇ ਹਾਲਾਤ ਨੇ ਪੰਜਾਬ ਦੇ, ਜਿਹੜੇ ਬਣੇ ਹੋਏ ਹਾਲਾਤ ਨੇ, ਅੱਜ ਪੰਜਾਬ ਆ ਜਿਹੜਾ ਬਹੁਤ ਔਖੇ ਦੌਰ ਦੇ ਵਿੱਚੋਂ ਦੀ ਨਿਕਲ ਰਿਹਾ ਕਿਉਂਕਿ ਇੱਥੇ ਹਰ ਵਰਗ ਹੈਗਾ ਜਿਹੜਾ ਉਹ ਦੁਖੀ ਆ, ਹਰ ਵਰਗ ਹੈਗਾ ਜਿਹੜਾ ਜਿਹੜੀਆਂ ਇੱਥੋਂ ਦੀਆਂ ਪਾਲਿਸੀਆਂ ਨੇ, ਜਿਹੜੀਆਂ ਗਵਰਨਮੈਂਟ ਦੀਆਂ ਪਾਲਿਸੀਆਂ ਨੇਗੀਆਂ, ਉਹ ਉਹਨਾਂ ਦੇ ਉੱਤੋਂ ਹਰ ਵਰਗ ਆ ਜਿਹੜਾ ਅੱਜ ਨਾਰਾਜ਼ ਹੈ, ਹਰ ਵਰਗ ਹੈਗਾ ਜਿਹੜਾ ਉਹ ਪਾਲਿਸੀਆਂ ਤੋਂ ਪੀੜਤ ਹੈਗਾ।
ਜੀ, ਜੀ,
ਉਦਾਹਰਨ ਦੇ ਤੌਰ ਤੇ ਜੇ ਆਪਾਂ ਇੱਕ ਮਜ਼ਦੂਰ ਦਾ ਲੈ ਲਈਏ ਤਾਂ ਮਜ਼ਦੂਰ ਵਰਗ ਹੈਗਾ ਜਿਹੜਾ ਉਹਦੀ ਕਿਤੇ ਵੀ ਕਿਤੇ ਵੀ ਜਿਹੜੀ ਉਹਦੀ ਗੱਲ ਆ ਜਾਂ ਕਿਤੇ ਵੀ ਜਿਹੜੀ ਉਹਦੀ ਆਵਾਜ਼ ਆ ਉਹ ਨਹੀਂ ਸੁਣਾਈ ਦੇ ਰਹੀ।
ਜੀ।
ਇਸੇ ਤਰ੍ਹਾਂ ਕਿਸਾਨਾਂ ਦੀ ਹੈ, ਉਹਨਾਂ ਦੀ ਆਵਾਜ਼ ਨਹੀਂ ਸੁਣਾਈ ਦੇ ਰਹੀ। ਇਸ ਤਰ੍ਹਾਂ ਮੁਲਾਜ਼ਮਾਂ ਦੀ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਇਸ ਤਰ੍ਹਾਂ ਵਿਦਿਆਰਥੀਆਂ ਦਾ ਵਿਦਿਆਰਥੀਆਂ ਦੀਆਂ ਮੰਗਾਂ ਨੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਇਸ ਤਰ੍ਹਾਂ ਜਿੰਨੇ ਵੀ ਅਸੀਂ ਸਾਬਕਾ ਫੌਜੀ ਆ, ਮੈਂ ਸਾਬਕਾ ਫੌਜੀ ਆਰਮੀ ਤੋਂ ਰਿਟਾਇਰਡ ਹੈ ਤੇ ਜਿੰਨੇ ਸਾਡੇ ਸਾਬਕਾ ਫੌਜੀ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਸੁਣ ਰਿਹਾ, ਜਿੰਨੇ ਸਾਬਕਾ ਮੁਲਾਜ਼ਮ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ।
ਜੀ।
ਇਸ ਕਰਕੇ ਜੇ ਆਪਾਂ ਟੋਟਲੀ ਪੰਜਾਬ ਦੇ ਹਾਲਾਤਾਂ ਦੇ ਉੱਤੇ ਨਿਗਾਹ ਮਾਰਦੇ ਹਾਂ ਤਾਂ ਅੱਜ ਪੰਜਾਬ ਹੈਗਾ ਜਿਹੜਾ ਬਿਲਕੁਲ ਬਰਬਾਦੀ ਦੇ ਕਿਨਾਰੇ ਦੇ ਉੱਤੇ ਲਿਆ ਕੇ ਇੱਥੋਂ ਦੀਆਂ ਗੌਰਮੈਂਟਾਂ ਦੀਆਂ ਪਾਲਿਸੀਆਂ ਨੇ ਲਿਆ ਕੇ ਖੜਾ ਕੀਤਾ। ਇਹ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਇਹ ਦੋ ਤਿੰਨ ਸਾਲ ਦੇ ਵਿੱਚ ਹੀ ਹੋਇਆ। ਜਿਹੜੀਆਂ ਸਰਕਾਰਾਂ ਨੇ ਪਿੱਛੇ ਰਾਜ ਕੀਤਾ, ਜਿਹੜੀਆਂ ਸਰਕਾਰਾਂ ਪਹਿਲਾਂ ਪੰਜਾਬ ਦੇ ਉੱਤੇ ਰਾਜ ਕਰਦੀਆਂ ਆ ਰਹੀਆਂ ਨੇਗੀਆਂ, ਉਹਨਾਂ ਨੇ ਵੀ ਪੰਜਾਬ ਨੂੰ ਲੁੱਟਿਆ ਤੇ ਇੱਥੋਂ ਦਾ ਜਿਹੜਾ ਸਰਮਾਏਦਾਰ ਢਾਂਚਾ, ਜਿਹੜਾ ਇੱਥੋਂ ਦਾ ਲੁਟੇਰਾ ਪ੍ਰਬੰਧ ਆ, ਜਿਹੜਾ ਲੋਕਾਂ ਨੂੰ ਲੁੱਟਣ ਵਾਲਾ ਪ੍ਰਬੰਧ ਹੈਗਾ, ਉਹਨਾਂ ਦੀ ਜਿਹੜੀ ਉਹਨਾਂ ਦੀ ਰਹਿਨੁਮਾਈ ਆ ਉਹ ਇੱਥੋਂ ਦੀਆਂ ਸਰਕਾਰਾਂ ਨੇ ਸਦਾ ਕੀਤੀ ਆ। ਤੇ ਇੱਥੋਂ ਦੇ ਜਿਹੜੇ ਕਿਰਤ ਕਰਨ ਵਾਲੇ ਲੋਕ ਨੇਗੇ, ਜਿਹੜੇ ਆਪਣੇ ਹੱਥਾਂ ਨਾਲ ਕਮਾ ਕੇ ਖਾਣ ਵਾਲੇ ਲੋਕ ਨੇਗੇ, ਬੇਸ਼ੱਕ ਉਹ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੈਗੀ। ਉਹਨਾਂ ਦਾ ਕਿਸੇ ਵੀ ਦਫ਼ਤਰਾਂ ਦੇ ਵਿੱਚ ਅੱਜ ਬੜੇ ਟੀਵੀਆਂ ਦੇ ਉੱਤੇ ਦਮਗਜੇ ਮਾਰੇ ਜਾਂਦੇ ਨੇ, ਬੜੇ ਗਰਾਊਂਡਾਂ ਦੇ ਉੱਤੇ ਦਮਗਜੇ ਮਾਰੇ ਜਾਂਦੇ ਨੇ ਵੀ ਜਿਹੜਾ ਸਾਡਾ ਪ੍ਰਸ਼ਾਸਨ ਹੈ ਜਾਂ ਦਫ਼ਤਰਾਂ ਦੇ ਵਿੱਚ ਕੰਮਕਾਜ ਦੀ ਜਿਹੜੀ ਸਪੀਡ ਹੈ ਉਹ ਪਹਿਲਾਂ ਨਾਲੋਂ ਵਧੀਆ ਹੈਗੀ, ਵੀ ਅੱਜ ਜਿਹੜੇ ਅਧਿਕਾਰੀ ਨੇ ਉਹ ਕੰਮ ਕਰਦੇ ਨੇਗੇ। ਤੁਸੀਂ ਮੈਂ ਇਹ ਗੱਲ ਨੂੰ ਦਾਅਵੇ ਨਾਲ ਕਹਿਣਾ, ਤੁਸੀਂ ਕਿਤੇ ਵੀ ਚਲੇ ਜਾਓ, ਕਿਤੇ ਵੀ ਚਲੇ ਜਾਓ ਤੁਸੀਂ, ਕਿਸੇ ਦਾ ਗਰੀਬ ਬੰਦੇ ਦਾ ਤਾਂ ਜਿਹੜਾ ਕੋਈ ਅਨਪੜ੍ਹ ਬੰਦਾ ਉਹਦਾ ਵਿਚਾਰੇ ਦਾ ਕੰਮ ਹੀ ਨਹੀਂ ਹੁੰਦਾ, ਉਹਦਾ ਉਹ ਧੱਕੇ ਖਾਂਦਾ ਫਿਰਦਾ ਤੇ ਉਹਨੂੰ ਕੋਈ ਸਹੂਲਤ ਨਹੀਂ ਹੈਗੀ। ਮਜ਼ਦੂਰਾਂ ਦੇ ਬੱਚੇ ਨੇਗੇ, ਮਜ਼ਦੂਰਾਂ ਦੇ ਬੱਚੇ ਜੇ ਉਹ ਪੜ੍ਹ ਲਿਖ ਜਾਂਦੇ ਨੇਗੇ, ਜਿਸ ਤਰ੍ਹਾਂ ਮੈਂ ਕੋਈ ਇਹ ਨਹੀਂ ਕਹਿਣਾ ਹੈਗਾ ਵੀ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਚਾਹੀਦਾ, ਮੈਂ ਸਿਰਫ ਤੁਹਾਨੂੰ ਇੱਕ ਉਦਾਹਰਨ ਦੇ ਰਿਹਾ ਇਹ ਕਿ ਮਜ਼ਦੂਰਾਂ ਦੇ ਬੱਚਿਆਂ ਦੇ ਵਿੱਚ ਟੈਲੈਂਟ ਹੈਗਾ। ਕੋਈ ਇਹੋ ਜਿਹੇ ਬੱਚੇ ਨੇ ਜਿਹੜੇ ਅਮਰੀਕਾ, ਕੈਨੇਡਾ ਕਿਤੇ ਵੀ ਆਈਲੈਟਸ ਪਾਸ ਕਰਕੇ ਉਹ ਜਾ ਸਕਦੇ ਨੇਗੇ, ਪਰ ਉਹਨਾਂ ਕੋਲ ਵਿਚਾਰਿਆਂ ਕੋਲ ਇੰਨਾ ਪੈਸਾ ਨਹੀਂ ਹੈਗਾ। ਮਜ਼ਦੂਰਾਂ ਨੂੰ ਕਿਸੇ ਵੀ ਗੌਰਮੈਂਟ ਨੇ ਪ੍ਰਬੰਧ ਨਹੀਂ ਕੀਤਾ ਵੀ ਜੇ ਉਹਨਾਂ ਦੇ ਬੱਚੇ ਨੇ ਕਿਸੇ ਨੇ ਹਾਇਰ ਐਜੂਕੇਸ਼ਨ ਕਰਨੀ ਹੋਵੇ, ਕੋਈ ਕਿਸੇ ਮਜ਼ਦੂਰ ਦਾ ਬੱਚਾ ਕਿਸੇ ਵਧੀਆ ਕੋਰਸ ਦੇ ਵਿੱਚ ਆ ਗਿਆ ਜਾਂ ਵਧੀਆ ਕਿਸੇ ਕਿਸੇ ਕਾਰੋਬਾਰ ਦੇ ਵਿੱਚ ਉਹ ਪੈਣਾ ਚਾਹੁੰਦਾ, ਉਹਦੇ 'ਚ ਟੈਲੈਂਟ ਹੈਗਾਗਾ ਪਰ ਉਹਦੇ ਕੋਲ ਪੈਸਾ ਨਹੀਂ ਹੈਗਾ। ਕਿਸੇ ਵੀ ਸਰਕਾਰ ਨੇ ਅਜੇ ਤੱਕ ਮਜ਼ਦੂਰਾਂ ਦੇ ਪ੍ਰਬੰਧ ਨਹੀਂ ਕੀਤਾ ਵੀ ਉਹਦੇ ਬੱਚੇ ਨੂੰ ਕੋਈ ਪੈਸੇ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਉਹਦੇ ਤੇ ਸ਼ਰਤਾਂ ਬੈਂਕਾਂ ਦੇ ਵਿੱਚ ਇਹੋ ਜਿਹੀਆਂ ਸ਼ਰਤਾਂ ਲਾ ਰੱਖੀਆਂ ਨੇਗੀਆਂ ਜਿਹੜੀਆਂ ਮਜ਼ਦੂਰ ਬੰਦਾ ਸ਼ਰਤਾਂ ਪੂਰੀਆਂ ਨਹੀਂ ਕਰ ਸਕਦਾ ਹੈਗਾ। ਤੇ ਮਜ਼ਦੂਰਾਂ ਦੇ ਬੱਚੇ ਵਿਚਾਰੇ ਕਿੱਥੇ ਜਾਂਦੇ ਨੇਗੇ? ਜੇ ਉਹ ਜਾਂਦੇ ਵੀ ਨੇ ਰੋਜੀ ਰੋਟੀ ਕਮਾਉਣ ਵਾਸਤੇ ਇੱਥੋਂ ਬੇਰੁਜ਼ਗਾਰੀ ਦੇ ਵਜ੍ਹਾ ਦੇ ਨਾਲ ਜਾਂਦੇ ਨੇਗੇ, ਤਾਂ ਉਹ ਜਾਂਦੇ ਨੇ ਵਿਚਾਰੇ ਦੁਬਈ, ਮਲੇਸ਼ੀਆ, ਇਹੋ ਜਿਹੀ ਕੰਟਰੀਆਂ ਦੇ ਵਿੱਚ ਜਾਂਦੇ ਨੇਗੇ, ਕਿਉਂਕਿ ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਗੈਰਾ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਹੀ ਨਹੀਂ ਮਿਲਦਾ ਹੈਗਾ। ਇਸ ਮੈਂ ਕੋਈ ਇਹ ਇਹ ਨਹੀਂ ਕਹਿ ਰਿਹਾ ਵੀ ਸਾਡੇ ਬੱਚਿਆਂ ਨੂੰ ਜਵਾਨੀ ਨੂੰ ਉੱਥੇ ਜਾਣਾ ਚਾਹੀਦਾ, ਪਰ ਜੇ ਇੱਥੇ ਸਮਾਜ ਦੇ ਵਿੱਚ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਬੱਚੇ ਬੇਰੁਜ਼ਗਾਰ ਨੇ, ਬੇਰੁਜ਼ਗਾਰੀ ਦੀ ਵਜ੍ਹਾ ਦੇ ਨਾਲ ਉਹ ਉੱਥੇ ਜਾ ਰਹੇ ਨੇਗੇ, ਆਪਦਾ ਥੋੜਾ ਬਹੁਤਾ ਜ਼ਿੰਦਗੀ ਨੂੰ ਕੰਮ ਕਰਕੇ ਕਮਾ ਕੇ ਥੋੜਾ ਬਹੁਤਾ ਲਿਆ ਕੇ ਆਪਣੇ ਮਾਪੇ ਦੀ ਆਪਣੇ ਮਾਪੇ ਨੂੰ ਸੌਖਾ ਕਰਨਾ ਚਾਹੁੰਦੇ ਨੇਗੇ ਜਾਂ ਆਪਣੇ ਮਾਂ-ਬਾਪ ਨੂੰ ਦਲਤ ਦਲਦਲ ਦੇ ਵਿੱਚੋਂ ਕੱਢਣਾ ਚਾਹੁੰਦੇ ਨੇਗੇ, ਉਹ ਤਾਂ ਵਿਚਾਰੇ ਉਹ ਮਜਬੂਰੀਆਂ ਦੇ ਮਾਰੇ ਇੱਥੋਂ ਕੂਚ ਕਰਦੇ ਨੇਗੇ, ਕਿਉਂਕਿ ਇੱਥੇ ਕੋਈ ਕੰਮ ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ। ਇਸ ਕਰਕੇ ਜਿਹੜੇ ਹੁਣ ਅੱਜ ਅਮਰੀਕਾ ਤੋਂ ਸਾਡੇ ਭਾਰਤੀ ਆਏ ਨੇਗੇ, ਇੱਥੋਂ ਦੀ ਜਿਹੜੀ ਵਿਦੇਸ਼ ਨੀਤੀ ਆ, ਮੈਂ ਅਮਰੀਕਾ ਦੀ ਗੱਲ ਕਰਕੇ ਹਟਿਆ ਪਹਿਲਾਂ, ਅਮਰੀਕਾ ਦਾ ਦੇਖ ਲਓ, ਜਿਹੜੇ ਇੱਥੋਂ ਬੱਚੇ ਗਏ ਸੀਗੇ ਸਾਡੇ, ਚਲੋ ਮੈਂ ਅਸੀਂ ਮੰਨਦੇ ਆ ਵੀ ਉਹ ਗਏ ਸੀਗੇ ਵਿਚਾਰੇ ਕਿਸੇ ਮਜਬੂਰੀ ਦੇ ਕਾਰਨ, ਉਹ ਦੋ ਨੰਬਰ ਦੇ ਵਿੱਚ ਪੈਸਾ ਕਮਾਉਣ ਵਾਸਤੇ, ਘਰ ਦੀਆਂ ਮਜਬੂਰੀਆਂ ਦੇ ਵਾਸਤੇ ਗਏ, ਉਹ ਗਏ, ਪਰ ਉਹਨਾਂ ਨੇ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ ਵੀ ਉਹਨਾਂ ਨੂੰ ਇਸ ਤਰ੍ਹਾਂ ਜੰਗੀ ਜਹਾਜ਼ਾਂ ਦੇ ਵਿੱਚ ਲਿਆ ਕੇ ਭਾਰਤ ਦੇ ਵਿੱਚ ਛੱਡਿਆ ਜਾਵੇ। ਇੱਥੇ ਸਾਡੀ ਗਵਰਨਮੈਂਟ ਦਾ ਟੋਟਲ ਫੇਲੀਅਰ ਹੈ। ਗਵਰਨਮੈਂਟ ਜਿਹੜੀ ਹਰ ਫਰੰਟ ਤੇ ਉਹ ਫੇਲ ਹੋਈ ਹੈਗੀ। ਜੇ ਗਵਰਨਮੈਂਟ ਸਾਡੇ ਜਿਵੇਂ ਯੂਕਰੇਨ ਦੇ ਵਿੱਚੋਂ ਬੱਚਿਆਂ ਨੂੰ ਲਿਆਈ ਸੀਗੀ, ਇਸ ਤਰ੍ਹਾਂ ਇੱਥੇ ਇੱਕ ਜਹਾਜ਼ ਭੇਜ ਸਕਦੇ ਤੇ ਅਸੀਂ ਇੱਜ਼ਤ ਨਾਲ ਆਪਣੇ ਭਾਰਤੀਆਂ ਨੂੰ ਲਿਆ ਸਕਦੇ ਸੀਗੇ। ਜਿਸ ਤਰ੍ਹਾਂ ਬੇਇੱਜ਼ਤ ਕਰਕੇ ਭਾਰਤੀਆਂ ਨੂੰ ਉੱਥੋਂ ਲਿਆਂਦੇ ਗਿਆ, ਅਸੀਂ ਇੱਥੋਂ ਪੁਰਜੋਰ ਨਿੰਦਾ ਕਰਦੇ ਹਾਂ ਉਹਦੀ। ਅਸੀਂ ਸਾਡੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਆ, ਉਹਦੀ ਵੀ ਨਿੰਦਾ ਕਰਦੇ ਹਾਂ ਤੇ ਅਸੀਂ ਸਾਡੇ ਸਮਾਜ ਦੇ ਜਿੰਨੇ ਵੀ ਸਮਾਜ ਸੇਵੀ ਆਂਗੇ, ਅਸੀਂ ਸਾਰਿਆਂ ਦੀ ਨਿੰਦਾ ਕਰਦੇ ਹਾਂ ਤੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇਗੀਆਂ, ਅਸੀਂ ਕਿਸੇ ਨੂੰ ਨਹੀਂ ਕੋਈ ਨੰਬਰ ਨਹੀਂ ਦਿੰਦੇ ਅਸੀਂ ਵੀ ਆਹ ਪਾਰਟੀ ਵਧੀਆ, ਆਹ ਘਟੀਆ, ਇਸ ਤਰ੍ਹਾਂ ਕੋਈ ਪਾਰਟੀ ਨੇ, ਸਾਰੀਆਂ ਪਾਰਟੀਆਂ ਨੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਵਪਾਰੀਆਂ ਦਾ, ਰੇਹੜੀ ਵਾਲਿਆਂ ਦਾ ਇਹਨਾਂ ਦੀ ਲੁੱਟ ਕੀਤੀ ਆ। ਹੁਣ ਤੱਕ ਇਹਨਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਮਿਲੀ। ਇਹਨਾਂ ਨੂੰ ਲੋਲੀਪੌਪ ਦੇ ਕੇ ਇਹਨਾਂ ਨੂੰ ਸਿਰਫ ਟੀਵੀ ਦੇ ਉੱਤੇ ਜਾਂ ਅਖਬਾਰਾਂ ਦੇ ਉੱਤੇ ਦਮਗਜੇ ਮਾਰੇ ਜਾਂਦੇ ਨੇ, ਗਰਾਊਂਡ ਤੇ ਭਰਾਵੋ ਕੁਝ ਨਹੀਂ ਮਿਲਦਾ ਹੈਗਾ। ਹੁਣ ਤੁਸੀਂ ਇੱਕ ਐਨਓਸੀ ਦੀ ਗੱਲ ਲੈ ਲਓ, ਐਨਓਸੀ ਦਾ ਇਹਨਾਂ ਨੇ ਕਿਹਾ ਸੀਗਾ, ਐਨਓਸੀ ਕਿਤੇ ਵੀ ਮੈਨੂੰ ਨਹੀਂ ਲੱਗਦਾ ਕਿਤੇ ਮਿਲ ਰਹੀ ਹੈ ਕਿ ਪਤਾ ਨਹੀਂ ਕਿਹੜੀ ਮਿਲ ਰਹੀ ਆ ਉਹ। ਜਦੋਂ ਤੁਸੀਂ ਇੱਥੇ ਜਾਓ, ਤਹਿਸੀਲਾਂ ਦੇ ਵਿੱਚ ਜਾਓ, ਉੱਥੇ ਪਤਾ ਲੱਗਦਾ ਅਸਲੀ ਹਾਲਾਤ ਕੀ ਨੇਗੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਸਮਾਜ ਦੇ ਲੋਕਾਂ ਨੂੰ, ਇੱਥੋਂ ਦੇ ਜਿੰਨੇ ਵੀ ਹੈਗੇ ਨੇਗੇ ਉਹ ਸਾਰੇ ਆਪਣੇ ਲੋਕ ਨੇਗੇ ਜਿਹੜੇ ਆਪਣੇ ਹੱਕਾਂ ਪ੍ਰਤੀ ਆਪਾਂ ਜਾਗਰੂਕ ਹੋਈਏ। ਜਾਗਰੂਕ ਹੋ ਕੇ ਇੱਥੋਂ ਦੇ ਜਿਹੜੀ ਇਹ ਲੌਬੀ ਆ, ਜਿਹੜੀ ਇਹ ਲੁੱਟਣ ਵਾਲੀ ਲੌਬੀ ਹੈਗੀ, ਇਹਨਾਂ ਦੇ ਖਿਲਾਫ ਆਪਾਂ ਖੜੇ ਹੋ ਕੇ ਆਪਾਂ ਇੱਕ ਸੰਘਰਸ਼ਾਂ ਦਾ ਪਿੜ ਵਿੱਢ ਕੇ ਇੱਥੋਂ ਆਪਾਂ ਇਸ ਹਾਲਾਤਾਂ ਦੇ ਵਿੱਚੋਂ ਨਿਜਾਤ ਪਾ ਸਕਦੇ ਹਾਂਗੇ। ਨਹੀਂ ਉਦੋਂ ਪਹਿਲਾਂ ਮੈਨੂੰ ਲੱਗਦਾ ਵੀ ਮੁਸ਼ਕਲ ਹੈ। ਸੰਘਰਸ਼ਾਂ ਤੋਂ ਬਿਨਾਂ ਆਪਣਾ ਕੋਈ ਰਸਤਾ ਨਹੀਂ ਹੈਗਾ, ਕਿਉਂਕਿ ਸਾਡਾ ਤਾਣਾ ਬਾਣਾ ਜਿਹੜਾ ਸਾਡਾ ਤਾਣਾ ਬਾਣਾ ਇਹ ਇਹੋ ਜਿਹਾ ਬਣ ਗਿਆ, ਜਿੰਨਾ ਚਿਰ ਤੁਸੀਂ ਸੰਘਰਸ਼ ਨਹੀਂ ਕਰਦੇ ਤੁਹਾਨੂੰ ਹੱਕ ਨਹੀਂ ਮਿਲਦਾ ਹੈਗਾ। ਤੁਸੀਂ ਇਮਾਨਦਾਰੀ ਨਾਲ, ਵਫਾਦਾਰੀ ਨਾਲ ਕਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡਾ ਕਿਸੇ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਹੁੰਦਾ ਹੈਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਰਣ ਸਿੰਘ ਜੀ, ਜਿੱਦਾਂ ਪੰਜਾਬ ਦੇ ਜੋ ਮੌਜੂਦਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਨੇ, ਉਹਨਾਂ ਨੇ ਪੰਜਾਬ ਦਾ ਜੋ ਮਾਡਲ ਹੈ, ਜੋ ਹੁਣ ਪਿਛਲੇ ਪੰਜ ਤਰੀਕ ਨੂੰ ਦਿੱਲੀ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਪੰਜਾਬ ਦਾ ਮਾਡਲ ਉੱਥੇ ਦੁਹਰਾਇਆ, ਪਰ ਬੋਲਣ ਦੇ ਵੀ ਕੁਝ ਹੋਰ ਹੈ, ਜ਼ਮੀਨੀ ਹਕੀਕਤ ਕੁਝ ਹੋਰ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮਾਨਯੋਗ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਜਾਬ ਦੇ ਲੋਕਾਂ ਨੂੰ ਬੜੀਆਂ ਵੱਡੀਆਂ ਆਸਾਂ ਸੀਗੀਆਂ, ਜਿਨ੍ਹਾਂ ਨੇ ਇੱਕ ਇਨਕਲਾਬ ਦਾ ਨਾਅਰਾ ਲਾਇਆ। ਲੋਕਾਂ ਨੂੰ ਆਸ ਸੀਗੀ ਪਤਾ ਨਹੀਂ ਕਿਹੋ ਜਿਹਾ ਇਨਕਲਾਬ ਹੋਊਗਾ, ਅਸੀਂ ਉਹ ਇਨਕਲਾਬ ਦੇਖਣਾ ਚਾਹੁੰਦੇ ਹਾਂ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਨਸਾਨ ਦੇਖ ਕੇ ਨਹੀਂ, ਸਗੋਂ ਨਿਸ਼ਾਨ ਦੇਖ ਕੇ, ਉਹ ਝਾੜੂ ਦੇਖ ਕੇ ਹੀ ਮਤਲਬ ਵੋਟਾਂ ਅੰਨ੍ਹੇਵਾਹ ਇਹਨਾਂ ਨੂੰ ਪਾ ਕੇ ਇਹਨਾਂ ਦੇ ਬਾਨਵੇਂ ਐਮ ਐਲ ਏ ਜਿਤਾਏ। ਪਰ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਇਨਕਲਾਬ ਦਾ ਜਿਹੜਾ ਅਸੀਂ ਨਾਰਾ ਲਾ ਕੇ ਉਹਨਾਂ ਨੂੰ ਲਿਆਂਦਾ ਸੀ, ਕਿਤੇ ਸਾਨੂੰ ਬਦਲਾਅ ਨਜ਼ਰ ਨਹੀਂ ਆ ਰਿਹਾ। ਦੋ ਗੱਲਾਂ ਤੇ ਅਸੀਂ ਤਿੰਨ ਗੱਲਾਂ ਤੇ ਇਹ ਸਰਕਾਰ ਲਿਆਂਦੀ ਸੀ ਵੀ ਭ੍ਰਿਸ਼ਟਾਚਾਰ ਹਟੂਗਾ, ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਦੁੱਗਣਾ ਹੋਇਆ। ਅਸੀਂ ਸੋਚਦੇ ਸੀ ਸਾਡੀ ਜਵਾਨੀ ਆ ਜਿਹੜੀ ਨਸ਼ਿਆਂ 'ਤੇ ਗਰਕ ਹੁੰਦੀ ਜਾ ਰਹੀ ਹੈ, ਉਹ ਤੋਂ ਨਿਜਾਤ ਪਾਵਾਂਗੇ। ਅੱਜ ਨਸ਼ਿਆਂ ਦਾ ਬੋਲਬਾਲਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਅਸੀਂ ਸੋਚਦੇ ਸੀਗੇ ਕਿ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਅਮਨ ਸ਼ਾਂਤੀ ਆ ਜਿਹੜੀ ਉਹ ਬਰਕਰਾਰ ਰਹੂਗੀ, ਪਰ ਇੱਥੇ ਅਮਨ ਸ਼ਾਂਤੀ ਨੂੰ ਬੜੀ ਵੱਡੀ ਢਾਹ ਲੱਗੀ ਹੈ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ 'ਚ ਦਿਨੋਂ ਦਿਨ ਵਾਧਾ ਹੋ ਰਿਹਾ। ਇਸ ਕਰਕੇ ਇਹ ਜਿਹੜਾ ਬਦਲਾਅ ਹੈਗਾ, ਇਹ ਸਿਰਫ ਕਾਗਜ਼ਾਂ 'ਚ ਹੈ। ਜੋ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉਹ ਵੀ ਜਣੀ ਉਹ ਹੁਣ ਸੁਚੇਤ ਨੇ ਲੋਕ, ਉਹ ਸ਼ਾਇਦ ਇਸ ਗੱਲ 'ਚ ਨਹੀਂ ਆਉਣਗੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਸੱਦਾ ਦੇਣਾ ਚਾਹੁੰਦਾ ਕਿ ਜਿੰਨਾ ਚਿਰ ਅਸੀਂ ਨਿਸ਼ਾਨ ਦੀ ਜਗ੍ਹਾ ਤੇ ਇਨਸਾਨ ਦੇਖ ਕੇ ਵੋਟ ਪਾਉਣਾ ਨਹੀਂ ਸਿੱਖਦੇ, ਓਨਾ ਚਿਰ ਅਸੀਂ ਕੋਈ ਬਦਲਾਅ ਨਹੀਂ ਲਿਆ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਆਪਣੇ ਚੰਦ ਸਿੰਘ ਜੀ, ਆਪਣੇ ਨੰਬਰਦਾਰ ਸਾਹਿਬ ਜੀ ਨੇ ਦੱਸਿਆ ਕਿ ਤਕਰੀਬਨ ਤਿੰਨ ਸਾਲ ਹੋ ਗਏ ਨੇ, ਜਿੱਦਾਂ ਇਹਨਾਂ ਨੇ ਜੋ ਅੱਜ ਮੌਕੇ ਦੀ ਸਰਕਾਰ ਆ, ਉਹਨਾਂ ਨੇ ਸਾਡੀਆਂ ਭੈਣਾਂ ਵਾਸਤੇ, ਮੇਰੇ ਕਹਿਣ ਦਾ ਮਤਲਬ ਔਰਤਾਂ ਵਾਸਤੇ ਪਰ ਮੰਥ ਇੱਕ ਹਜ਼ਾਰ ਰੁਪਏ ਦਾ ਇਹਨਾਂ ਨੇ ਅਨਾਉਂਸ ਕੀਤਾ ਸੀ, ਤੇ ਅਜੇ ਤੱਕ ਮੇਰਾ ਖਿਆਲ ਕਹਿੰਦੇ ਵੀ ਹੋ ਸਕਦਾ ਕਿਸੇ ਦੇ ਗੁੱਟ ਚੋਂ ਆ ਗਿਆ ਹੋਵੇ ਗੁਪਤ ਤਰੀਕੇ ਨਾਲ, ਪਰ ਔਨ ਗਰਾਊਂਡ ਕਿਸੇ ਦੇ ਵੀ ਅਕਾਊਂਟ ਦੇ ਵਿੱਚ ਉਹ ਹਜ਼ਾਰ ਰੁਪਈਆ ਪਰ ਮੰਥ ਨਹੀਂ ਆਇਆ। ਹੁਣ ਤਾਂ ਮੰਨ ਕੇ ਚਲੋ ਬਾਰਾਂ ਤੀਆ ਸੱਤੀ, ਸੱਤੀ ਸੱਤੀ ਹਜ਼ਾਰ ਹੋ ਗਿਆ। ਤੇ ਇਹ ਆਊਗਾ ਜਾਂ ਇਦਾਂ ਲੋਲੀਪੋਪ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜੇ ਹਜ਼ਾਰ ਰੁਪਏ ਦਾ ਇਹ ਵਾਅਦਾ ਕੀਤਾ ਸਾਡੀਆਂ ਭੈਣਾਂ ਦੇ ਨਾਲ, ਇਹ ਅਜੇ ਤੱਕ ਨਹੀਂ ਆਇਆ। ਅਜੇ ਤੱਕ ਅਸੀਂ ਕਹਿੰਦੇ ਆ ਵੀ ਨਹੀਂ ਆਇਆ, ਪਰ ਸਾਨੂੰ ਉਮੀਦ ਆ ਅੱਗੇ ਤੋਂ ਆਉਣਾ ਵੀ ਨਹੀਂ। ਪਰ ਜੇ ਅਸੀਂ ਇਹਦਾ ਇੱਕ ਪੋਜ਼ਿਟਿਵ ਪੱਖ ਦੇਖੀਏ, ਜੇ ਇਹ ਇੱਕ ਇੱਕ ਹਜ਼ਾਰ ਰੁਪਇਆ ਸਾਡੀਆਂ ਭੈਣਾਂ ਨੂੰ ਕਹਿੰਦੇ ਨੇਗੇ, ਜੇ ਸਾਡੇ ਕੋਲ ਪੈਸਾ ਸਰਪਲਸ ਆ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਦੇ ਦੇਣਾ ਚਾਹੀਦਾ, ਕਿਉਂਕਿ ਲੋਕਾਂ ਦਾ ਪੈਸਾ ਲੋਕਾਂ 'ਚ ਵੰਡ ਦੇਣਾ ਚਾਹੀਦਾ, ਸਾਨੂੰ ਕੋਈ ਇਤਰਾਜ਼। ਪਰ ਜੇ ਅਸੀਂ ਦੂਜਾ ਪੱਖ ਦੇਖੀਏ, ਸਾਡੇ ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ, ਲੋਕ ਦਵਾਈਆਂ ਤੋਂ ਬਿਨਾਂ ਮਰ ਰਹੇ ਨੇਗੇ, ਇਲਾਜ ਮਹਿੰਗੇ ਹੋ ਰਹੇ ਨੇਗੇ। ਮਜ਼ਦੂਰ ਬੰਦਿਆਂ ਕੋਲ, ਜਿਹੜੇ ਖੇਤੀ ਕਰਨ ਵਾਲੇ ਲੋਕ ਨੇ, ਮਜ਼ਦੂਰ ਲੋਕ ਨੇਗੇ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਵੀ ਜਿਹੜੀਆਂ ਆਪਣੀਆਂ ਗੰਭੀਰ ਬਿਮਾਰੀਆਂ ਦਾ ਉਹ ਇਲਾਜ ਕਰਾ ਸਕਣ। ਆਪਰੇਸ਼ਨ ਜਾ ਕੇ ਦੇਖੋ ਤੁਸੀਂ, ਛੇ ਛੇ ਦਸ ਦਸ ਲੱਖ ਦੇ ਆਪਰੇਸ਼ਨ ਹੋ ਰਹੇ ਨੇਗੇ। ਇਸ ਕਰਕੇ ਅਸੀਂ ਗਵਰਨਮੈਂਟ ਨੂੰ ਇਹ ਬੇਨਤੀ ਕਰਦੇ ਆਂਗੇ ਇਹਨਾਂ ਨੂੰ ਵੀ ਇਹੋ ਜਿਹੀਆਂ ਸਕੀਮਾਂ, ਜੇ ਤੁਹਾਡੇ ਕੋਲ ਪੈਸੇ ਵਾਧੂ ਹੈਗੇ ਨੇਗੇ ਤਾਂ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਪਰ ਉਹਨਾਂ ਤੋਂ ਪਹਿਲਾਂ ਤੁਸੀਂ ਹਸਪਤਾਲਾਂ ਦੀ ਕੰਡੀਸ਼ਨ ਆ ਜਿਹੜੀ ਉਹ ਠੀਕ ਕਰੋ। ਲੋਕਾਂ ਨੂੰ ਪਿੰਡਾਂ ਦੇ ਵਿੱਚ ਕੈਂਸਰ ਹੋ ਰਿਹਾ ਹੈ, ਉਹ ਤੇ ਕੈਂਸਰ ਦਾ ਕੀ ਕਾਰਨ ਆ ਉਹ ਕੈਂਸਰ ਦਾ? ਕਿਉਂਕਿ ਲੋਕਾਂ ਨੂੰ ਪੀਣ ਵਾਲਾ ਪਾਣੀ ਆ ਜਿਹੜਾ ਸ਼ੁੱਧ ਨਹੀਂ ਮਿਲ ਰਿਹਾ। ਪਾਣੀ ਦੀਆਂ ਟੈਂਕੀਆਂ ਸਾਡੇ ਪਿੰਡਾਂ ਦੇ ਵਿੱਚ ਨਹੀਂ ਚੱਲ ਰਹੀਆਂ, ਪਾਣੀ ਦੀਆਂ ਟੈਂਕੀਆਂ ਚਲਾ ਲਓ, ਇਹਨਾਂ ਦਾ ਹਸਪਤਾਲਾਂ ਦਾ ਪ੍ਰਬੰਧ ਕਰ ਲਓ, ਸਕੂਲਾਂ ਨੂੰ ਠੀਕ ਕਰ ਲਓ। ਸਕੂਲਾਂ ਦੇ ਵਿੱਚ ਬੱਚਿਆਂ ਵਾਸਤੇ ਇਹੋ ਜਿਹੇ ਜਿਹੜੇ ਪ੍ਰਬੰਧ ਨੇਗੇ ਉਹ ਪੂਰੇ ਉਹਨਾਂ ਦੇ ਬੱਚਿਆਂ ਨੂੰ ਜਿਸ ਤਰ੍ਹਾਂ ਦੇ ਪ੍ਰਬੰਧ ਚਾਹੀਦੇ ਨੇਗੇ, ਉਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਪ੍ਰਬੰਧ ਨਹੀਂ ਹੈਗੇ। ਤੁਸੀਂ ਉਹ ਉਹ ਪ੍ਰਬੰਧਾਂ ਨੂੰ ਠੀਕ ਕਰ ਲਓ। ਅਸੀਂ ਇਹ ਗੱਲ ਕਹਿੰਦੇ ਆਂਗੇ ਵੀ ਜੇ ਤੁਹਾਡੇ ਕੋਲ, ਕਿਉਂਕਿ ਪੰਜਾਬ ਮੈਨੂੰ ਇਹ ਲੱਗਦਾ ਵੀ ਹਜੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਨਹੀਂ ਵੀ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਉਹ ਫ੍ਰੀ ਦੇਈ ਚੱਲੇ। ਇਹ ਕਹਿਣ ਨੂੰ ਆ ਵੀ ਨੀਤੀ ਚਾਹੀਦੀ ਹੈਗੀ, ਪਰ ਨੀਤ ਉਧਰ ਵੀ ਚਾਹੀਦੀ ਹੈ ਜਿੱਧਰ ਲੋਕ ਮਰ ਰਹੇ ਨੇਗੇ, ਜਿੱਧਰ ਲੋਕ ਭੁੱਖਮਰੀ ਨਾਲ ਮਰ ਰਹੇ ਨੇਗੇ, ਨੀਤ ਉਧਰ ਵੀ ਚਾਹੀਦੀ ਹੈਗੀ। ਇਸ ਕਰਕੇ ਜਿਹੜੀ ਇਹ ਗਵਰਨਮੈਂਟ ਨੇ ਗਲਤ ਪਾਲਿਸੀਆਂ ਲੈ ਕੇ ਆਉਂਦੀ ਹੈ, ਲੋਕਾਂ ਨੂੰ ਭਰਮਾਉਣ ਵਾਲੀਆਂ ਪਾਲਿਸੀਆਂ ਲੈ ਕੇ ਆਉਂਦੀ ਹੈਗੀ, ਆਪਦੇ ਜਿਹੜੀ ਰਾਜ ਭਾਗ ਦੀ ਉਮਰ ਆ ਉਹ ਲੰਬੀ ਕਰਨ ਵਾਸਤੇ ਲੈ ਕੇ ਆਉਂਦੀ ਹੈਗੀ, ਇਸ ਤਰ੍ਹਾਂ ਦੀਆਂ ਪਾਲਿਸੀਆਂ ਦੀ ਲੋਕਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਇਹਦੇ 'ਚ ਲੋਕ ਵਿਰੋਧ ਵੀ ਕਰਦੇ ਨੇਗੇ। ਜਿਹੜੇ ਵਧੀਆ ਜਿਹੜੇ ਮੈਂ ਤਾਂ ਇਹ ਕਹਿਣਾ ਵੀ ਸਾਰੇ ਲੋਕ ਹੀ ਤਕਰੀਬਨ ਦਿਲੋਂ ਇਹ ਕਹਿੰਦੇ ਨੇ ਵੀ ਸਾਡਾ ਇਲਾਜ ਫ੍ਰੀ ਹੋਵੇ, ਪਾਣੀ ਫ੍ਰੀ ਹੋਵੇ, ਐਜੂਕੇਸ਼ਨ ਫ੍ਰੀ ਹੋਵੇ। ਯੂਨੀਵਰਸਿਟੀਆਂ ਲੈਵਲ ਤੱਕ ਹਰ ਬੱਚੇ ਨੂੰ ਐਜੂਕੇਸ਼ਨ ਫ੍ਰੀ ਕਰੋ, ਤਾਂ ਕਿ ਜਿਹੜਾ ਹਰ ਬੱਚਾ ਗਾ, ਗਰੀਬ ਤੋਂ ਗਰੀਬ ਦਾ ਬੱਚਾ, ਅਮੀਰ ਤੋਂ ਅਮੀਰ ਦਾ ਬੱਚਾ, ਮੀਡੀਅਮ ਦਾ ਬੱਚਾ ਜਿਹੜਾ ਗਾ, ਉਹ ਵਧੀਆ ਐਜੂਕੇਸ਼ਨ ਲੈ ਕੇ ਆਪਦੇ ਜਿਹੇ ਜਿਹਾ ਉਹਦੇ ਉਹਦਾ ਟੈਲੈਂਟ ਹੋਊਗਾ ਉਹ ਉਸ ਸੈਕਟਰ ਦੇ ਵਿੱਚ ਜਾਵੇ। ਉਹ ਸੈਕਟਰ ਦੇ ਵਿੱਚ ਜਾ ਕੇ ਤਾਂ ਸਾਡਾ ਦੇਸ਼ ਆ ਜਿਹੜਾ ਕਾਮਯਾਬ ਹੋਊਗਾ। ਖੇਤੀ ਸੈਕਟਰ ਨੂੰ ਉਹ ਹੋਣਾ ਚਾਹੀਦਾ, ਸਹੂਲਤਾਂ ਦਿਓ, ਮਜ਼ਦੂਰਾਂ ਨੂੰ ਸਹੂਲਤਾਂ ਦਿਓ, ਜਿਹੜੇ ਵਪਾਰੀ ਨੇਗੇ, ਛੋਟੇ ਵਪਾਰੀ ਨੇ, ਉਹਨਾਂ ਨੂੰ ਸਹੂਲਤਾਂ ਦਿਓ। ਇਸ ਕਿਸਮ ਦਾ ਜਦੋਂ ਸਾਡਾ ਵਿਕਾਸ ਹੋਊਗਾ ਤਾਂ ਲੋਕਾਂ ਦੀ ਜੇਬ 'ਚ ਕੰਮ ਕਰਕੇ ਪੈਸਾ ਆਊਗਾ, ਤਾਂ ਜਦੋਂ ਉਹ ਪੈਸਾ ਆਊਗਾ ਤਾਂ ਸਾਡਾ ਪੰਜਾਬ ਖੁਸ਼ਹਾਲ ਹੋਊਗਾ। ਇਸ ਕਰਕੇ ਇਹੋ ਜਿਹੀਆਂ ਪਾਲਿਸੀਆਂ ਨੇ ਜਿਹੜੀਆਂ ਗਵਰਨਮੈਂਟ ਨੂੰ ਲਿਆਉਣੀਆਂ ਚਾਹੀਦੀਆਂ ਨੇਗੀਆਂ। ਇਸ ਤਰ੍ਹਾਂ ਜਿਹੜੀਆਂ ਲੋਕ ਲੁਭਾਊ ਪਾਲਿਸੀਆਂ ਨੇ ਜਾਂ ਲੋਕ ਲੁਭਾਊ ਜਿਹੜੇ ਵਾਅਦੇ ਨੇ, ਉਹ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਤੇ ਗਵਰਨਮੈਂਟ ਨੂੰ ਵੀ ਇਹ ਮਤਲਬ ਸੋਚ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇਗੇ। ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਡੇ ਲੋਕਾਂ ਨੂੰ ਐਜੂਕੇਸ਼ਨ ਫ੍ਰੀ ਕਰੋ, ਪਾਣੀ ਫ੍ਰੀ ਕਰੋ ਤੇ ਮੈਡੀਕਲ ਸਹੂਲਤਾਂ ਬਿਲਕੁਲ ਫ੍ਰੀ ਹੋਵੇ, ਤੇ ਬਾਕੀ ਜਿੰਨੀਆਂ ਵੀ ਸਹੂਲਤਾਂ ਨੇ ਖੇਤੀ ਸੈਕਟਰ ਨੂੰ ਦੇਣ ਵਾਲੀਆਂ, ਵਪਾਰੀਆਂ ਨੂੰ ਦੇਣ ਵਾਲੀਆਂ, ਥੋੜ੍ਹੀਆਂ ਬਹੁਤੀਆਂ ਮਜ਼ਦੂਰਾਂ ਨੂੰ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਨੂੰ ਦੇਣ ਵਾਲੀਆਂ ਕਰਕੇ ਤੁਸੀਂ ਜਿਹੜਾ ਸਾਰਾ ਪੈਸਾ ਵਿਕਾਸ ਦੇ ਕੰਮਾਂ ਤੇ ਲਾਓ। ਕਿਉਂਕਿ ਕਿਸੇ ਵੀ ਸਟੇਟ ਦਾ ਕਿਸੇ ਵੀ ਸਟੇਟ ਜਿਹੜੀ ਆ ਮਜ਼ਬੂਤ ਤਾਂ ਹੁੰਦੀ ਆ ਜੇ ਉਹਦਾ ਐਗਰੀਕਲਚਰ ਸੈਕਟਰ ਮਜ਼ਬੂਤ ਹੋਊਗਾ, ਇੰਡਸਟਰੀ ਉਹਦੀ ਮਜ਼ਬੂਤ ਹੋਊਗੀ ਤੇ ਟੂਰਿਜ਼ਮ ਉਹਦਾ ਮਜ਼ਬੂਤ ਹੋਊਗਾ। ਤਿੰਨ ਚੀਜ਼ਾਂ ਸਾਡੇ ਪੰਜਾਬ ਕੋਲੇ ਮੈਨੂੰ ਅੱਜ ਦੀ ਘੜੀ ਲੱਗਦਾ ਵੀ ਹੈ ਨਹੀਂ ਗਿਆ, ਇਹ ਤਿੰਨੇ ਚੀਜ਼ਾਂ ਨਹੀਂ ਹੈਗੀਆਂ। ਇਸ ਕਰਕੇ ਇਹਨਾਂ ਨੂੰ ਗਵਰਨਮੈਂਟ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਤਾਂ ਕਿ ਇੰਡਸਟਰੀ ਆਊਗੀ ਉਹਦੇ 'ਚ ਵੱਧ ਤੋਂ ਵੱਧ ਲੋਕ ਕੰਮ ਕਰਨਗੇ, ਹੱਥੀਂ ਕੰਮ ਕਰਕੇ, ਕਿਰਤ ਕਰਕੇ ਆਪਦਾ ਜੀਵਨ ਦਾ ਜਿਹੜਾ ਗੁਜ਼ਾਰਾ ਉਹ ਕਰਨਗੇ। ਨਹੀਂ ਤਾਂ ਲੋਕ ਮੰਗਤਿਆਂ ਦੀ ਤਰ੍ਹਾਂ ਗਵਰਨਮੈਂਟਾਂ ਮੂਹਰੇ ਹੱਥ ਫੈਲਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਵੀ ਖਤਮ ਹੋ ਰਿਹਾ, ਤੇ ਜਿਹੜਾ ਸਾਡਾ ਪੰਜਾਬ ਦੀ ਜਵਾਨੀ ਹੈ ਉਹ ਵੀ ਨਸ਼ਿਆਂ ਦੇ ਵਿੱਚ ਜਾ ਕੇ ਗਵਰਨਮੈਂਟ ਦੀਆਂ ਗਲਤ ਨੀਤੀਆਂ ਦੇ ਕਾਰਨ ਜਿਹੜੇ ਸਾਡੇ ਨੌਜਵਾਨ ਨੇ ਉਹ ਗਲਤ ਰਸਤਿਆਂ ਤੇ ਪੈ ਰਹੇ ਨੇਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਆਪਾਂ ਨੂੰ ਕਿਤੇ ਟਾਈਮ ਮਿਲਦਾ, ਆਪਾਂ ਗਵਰਨਮੈਂਟ ਤੋਂ ਇਹਨਾਂ ਚੀਜ਼ਾਂ ਦੀ ਮੰਗ ਕਰੀਏ। ਇਹਨਾਂ ਚੀਜ਼ਾਂ ਦੀ ਮੰਗ ਕਰਕੇ ਆਪਾਂ ਪੰਜਾਬ ਨੂੰ ਬਚਾਈਏ, ਆਪਣੀ ਜਵਾਨੀ ਨੂੰ ਬਚਾਈਏ ਤੇ ਆਪਾਂ ਇੱਥੇ ਇੱਜ਼ਤ ਦੀ ਰੋਟੀ ਖਾ ਸਕੀਏ।
ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਗੱਲਬਾਤ ਕਰ ਰਹੇ ਸੀ ਸ੍ਰੀ ਰਣ ਸਿੰਘ ਜੀ ਮਹਿਲਾ ਚੌਂਕ, ਜੋ ਨੰਬਰਦਾਰ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ, ਤੇ ਉੱਘੇ ਸਮਾਜ ਸੇਵੀ ਸ੍ਰੀ ਚੰਦ ਸਿੰਘ ਜੀ ਰਾਮਪੁਰਾ। ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਅੰਤ ਵਿੱਚ ਦੋਨੇ ਸਤਿਕਾਰਯੋਗ ਸਾਥੀਆਂ ਦਾ ਸਾਡੇ ਚੈਨਲ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਦਰਸ਼ਕੋ, ਤੁਸੀਂ ਦੇਖ ਰਹੇ ਸੀ YouTube channel Only Truth News zero two eight Sach di Awaz ਤੇ Facebook page ਹਾਕਮ ਐਸ ਭੌਰਾ। ਸੋ ਇਸ ਤਰ੍ਹਾਂ ਦੇ ਗਤੀਸ਼ੀਲ ਤੇ ਸਮਾਜ ਸੇਵੀ ਵਿਅਕਤੀਆਂ ਦੀਆਂ ਅਸੀਂ ਤਕਰੀਬਨ ਇੰਟਰਵਿਊਆਂ ਲੈ ਕੇ ਆਉਂਦੇ ਰਹੇ ਰਹਿੰਦੇ ਹਾਂ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਸਤਿ ਸ੍ਰੀ ਅਕਾਲ ਜੀ।